ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਕਿਰਪਾਲ ਸਿੰਘ ਸ਼ੇਖ ਤੇ ਤੁਸੀਂ ਦੇਖ ਰਹੇ ਜੇ Public Crime News. ਸਾਡੇ ਨਾਲ ਇਸ ਵੇਲੇ ਮੌਜੂਦ ਨੇ ਹਲਕਾ ਮਜੀਠਾ ਤੋਂ ਪਿੰਡ ਮਾੜੀ ਲਛਮਣ ਦੀ ਤੋਂ ਸਾਬਕਾ ਸਰਪੰਚ ਕੁਲਵੰਤ ਸਿੰਘ। ਇਹਨਾਂ ਦੇ ਨਾਲ ਇੱਕ ਰਾਤ ਘਟਨਾ ਵਾਪਰਦੀ ਆ ਤੇ ਘਟਨਾ ਵਾਪਰੀ ਆ, ਚੋਰੀ ਹੋਈ ਆ। ਚੋਰੀ ਚੋਰਾਂ ਨੇ ਚੰਗਾ ਇਹਦਾ ਨੁਕਸਾਨ ਕੀਤਾ। ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਇਹਨਾਂ ਦਾ ਕੀ ਕੀ ਚੋਰੀ ਹੋਇਆ, ਕਿਵੇਂ ਚੋਰੀ ਹੋਇਆ, ਚੋਰ ਦੀ ਚੋਰੀ ਦੇ ਸਮੇਂ ਇਹ ਕਿੱਥੇ ਸਨ, ਸਾਰੀ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਜੀ। ਕੁਲਵੰਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ।
ਆਪ ਜੀ ਦਾ ਸਵਾਗਤ ਹੈ ਜੀ Public Crime News ਦੇ ਵਿੱਚ। ਤੁਹਾਡੇ ਨਾਲ ਰਾਤ ਘਟਨਾ ਇੱਕ ਵਾਪਰਦੀ ਹੈ ਤੇ ਕਿਸ ਤਰ੍ਹਾਂ ਘਟਨਾ ਵਾਪਰਦੀ ਹੈ?
ਘਟਨਾ ਤੇ ਵੇਖੋ ਜੀ ਇਸ ਤਰੀਕੇ ਨਾਲ ਵਾਪਰੀ ਆ। ਸਾਢੇ ਕੁ ਦਸ ਵਜੇ ਮੈਂ ਜਦੋਂ ਘਰੋਂ ਆਇਆ ਵਾਂ, ਮਈਆਂ ਦੇ ਕੋਲ ਹੀ ਸੌਣਾ ਤੇ ਉਦੋਂ ਸਿੱਟਾਂ ਮਾੜੀਆਂ ਮਾੜੀਆਂ ਆਈਆਂ ਤੇ ਮੈਂ ਚੁੱਕ ਕੇ ਮੰਜਾ ਲਾਗੇ ਢਾਰਾ ਸੀ ਉੱਥੇ ਕਰ ਲਿਆ।
ਕਿੰਨੀ ਕੁ ਦੂਰੀ ਤੇ ਸੀ ਜਿੱਥੇ ਤੁਸੀਂ ਮੱਝਾਂ ਬੱਧੀਆਂ ਸਨ?
ਦਸ ਕਰਮਾਂ ਦਾ ਫਰਕ ਹੋਊਗਾ।
ਠੀਕ ਹੈ, ਪੰਜਾਹ ਫੁੱਟ ਦੇ ਲਗਭਗ।
ਹਾਂਜੀ।
ਜੀ।
ਤੇ ਇਹ ਜਦੋਂ ਸਿੱਟਾਂ ਬਾਅਦ ਚ ਫੇਰ ਹਟੀਆਂ, ਫੇਰ ਮੈਂ ਮੰਜੀ ਬਾਹਰ ਕੱਢੀ ਆ। ਫੇਰ ਜਿੱਥੇ ਸਿੱਟਾਂ ਆਉਣ ਲੱਗ ਪਈਆਂ ਤੇ ਮੈਂ ਫੇਰ ਧੂ ਕੇ ਅੰਦਰ ਉੱਥੇ ਧਾਰੇ ਜਿਹੀ ਕਰ ਲਈ। ਮੈਂ ਰਹਿੰਦਾ ਲੱਗ ਹੀ ਹਾਂ ਵੀ ਮਹੀਂ ਮੇਰੀ ਮਹਿੰਗੀ ਸੀ, ਤਿਆਰ ਹੀ ਅਗਲੇ ਮਹੀਨੇ ਸੂਣ ਵਾਲੀ ਸੀ।
ਜੀ।
ਤੇ ਉਹੀ ਤੇ ਧੰਦਾ ਸੀ, ਹੋਰ ਆਪਣੇ ਕੋਲ ਤੇ ਕੋਈ ਸਾਧਨ ਨਹੀਂ ਹੈ ਆਮਦਨ ਦਾ, ਇੱਕ ਡੰਗਰਾਂ ਦੇ ਨਾਲ ਹੀ ਸਰਕਲ ਚੱਲਦਾ ਹੈ।
ਦੋਸਤੋ, ਇਹ ਮੱਝੀ ਸਿੰਘ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਇਹਨਾਂ ਦਾ ਰੁਜ਼ਗਾਰ ਜਿਹੜਾ ਸੀ ਉਹ ਮੱਝਾਂ ਦਾ ਸੀਗਾ। ਮੱਝ ਦਾ ਦੁੱਧ ਵੇਚਦੇ ਸੀ ਤੇ ਆਪਣਾ ਘਰ ਦਾ ਖਰਚਾ ਵਰਚਾ ਚਲਾਉਂਦੇ ਸਨ।
ਤੇ ਫਿਰ ਜਦੋਂ ਮੈਂ ਰਾਤ ਮੁੜ ਕੇ ਇੱਕ ਵਾਰੀ ਪਿਸ਼ਾਬ ਕਰਕੇ ਗਲੀ 'ਚ ਪਿਸ਼ਾਬ ਕਰਕੇ ਉੱਠਿਆ, ਜਦੋਂ ਬਾਅਦ 'ਚ ਪਤਾ ਨਹੀਂ ਕਿ ਕੋ ਭਾਣਾ ਕਿਸਮਤ 'ਚ ਫਰਕ ਸੀ, ਜਦੋਂ ਮੈਂ ਸਾਢੇ ਤਿੰਨ ਉੱਠਿਆ ਕਿ ਨਹੀਂ ਉਦੋਂ ਮੈਂ ਉੱਥੇ ਨਹੀਂ।
ਜਿਹੜੀ ਤੁਹਾਡੇ ਕੋਲ ਮ- ਤੁਸੀਂ ਸਾਢੇ ਤਿੰਨ ਵਜੇ ਜਦੋਂ ਉੱਠੇ ਉਦੋਂ ਮੱਝ ਨਹੀਂ ਸੀ।
ਹਾਂਜੀ।
ਤੁਹਾਡੀ ਮੱਝ ਜਿਹੜੀ ਆ ਉਹ ਕਿੰਨਵੇਂ ਸੂਏ ਸੀਗੀ?
ਦੂਸਰੇ ਸੂਏ।
ਦੂਸਰੇ ਸੂਏ। ਤੁਸੀਂ ਘਰ ਝੋਟੀ ਪਾਲੀ ਸੀ, ਮੁੱਲ ਲਈ ਸੀ?
ਨਹੀਂ, ਮੁੱਲ ਲਈ ਸੀ।
ਕਿੰਨੇ ਰੁਪਈਆਂ ਦੀ ਮੁੱਲ ਲਈ ਸੀ ਤੋਕੜ?
ਤੋਕੜ ਤੋਕੜ ਇਹ ਤਾਂ ਮੈਨੂੰ ਮਹਿੰਗੀ ਬੜੀ ਪਈ, ਇਹ ਪੱਚੀ ਤੋਂ ਪਚਾਸੀ ਹਜ਼ਾਰ ਚ ਪਈ।
ਪਚਾਸੀ ਹਜ਼ਾਰ ਤੁਸੀਂ ਤੋਕੜ ਮੱਝ ਲਈ ਸੀ ਉਦੋਂ।
ਹਾਂਜੀ, ਹਾਂਜੀ, ਹਾਂਜੀ।
ਸੂਣ ਵਾਲੀ ਸੀ? ਕਿੰਨੇ ਕੁ ਚਿਰ ਦੀ ਗੱਭਣ ਸੀ?
ਉਦੋਂ ਚੌਂ ਮਹੀਨਿਆਂ ਦੀ।
ਚਾਰ ਮਹੀਨੇ ਦੀ ਗੱਭਣ ਤੁਸੀਂ ਮੱਝ ਲਈ ਪਚਾਸੀ ਹਜ਼ਾਰ ਦੀ। ਉਹਨਾਂ ਨੇ ਘਰ ਪਾਲੀ ਕਿ ਉਹਨਾਂ ਵੀ ਮੁੱਲ ਹੀ ਲਈ?
ਨਹੀਂ, ਉਹਨਾਂ ਮੁੱਲ ਲਈ।
ਉਹਨਾਂ ਕਿੰਨੇ ਕੁ ਦੀ ਲਈ ਸੀ ਮੁੱਲ?
ਉਹਨਾਂ ਦੇ ਉਹਨਾਂ ਰਵੇਲੇ ਕੋਲ ਲਿਆਂਦੀ ਸੀ ਇੱਕ ਲੱਖ ਤੇ ਸੈਂਤੀ ਹਜ਼ਾਰ ਦੀ।
ਇੱਕ ਲੱਖ ਸੈਂਤੀ ਹਜ਼ਾਰ ਰੁਪਏ ਦੀ ਉਹਨਾਂ ਮੱਝ ਲਿਆਂਦੀ ਸੀ। ਉਹ ਤੁਹਾਡੀ ਉਹ ਮੱਝ ਜਿਹੜੀ ਆ, ਜੇ ਆਪਾਂ ਕਰੀਏ ਕਿੰਨੀ ਕੁ ਕੀਮਤ ਦੀ ਹੋਊਗੀ ਅੱਜ?
ਚਲੋ ਅੱਜ ਵੀ ਉਹ ਮੱਝ ਹੱਥੋਂ ਸੁੱਟਿਆ ਡੇਢ ਲੱਖ ਦੇ ਅੰਦਰ ਆਸ-ਪਾਸ ਵਿਕਦੀ।
ਡੇਢ ਲੱਖ ਦੇ ਆਸ-ਪਾਸ ਵਿਕਦੀ ਸੀ।
ਹਾਂ।
ਹੋਰ ਦੂਜੇ ਹੋਰ ਕਿੰਨੇ ਡੰਗਰ ਚੋਰੀ ਹੋਏ ਤੁਹਾਡੇ?
ਦੋ।
ਦੋ ਹੋਏ। ਦੂਸਰਾ ਕੀ ਦਾ ਆਪਾਂ ਡੰਗਰ ਸੀ, ਉਹ ਗਾਂ ਕਿ ਮੱਝ?
ਉਹ ਅੰਸਰ ਅੰਸਰ ਝੋਟੀ ਸੀ, ਤਗੜੀ ਸੀ, ਉਹ ਵੀ ਬਣਨ ਵਾਲੀ।
ਅੱਛਾ ਜੀ।
ਹਮ।
ਉਹ ਕਿੰਨੇ ਕੁ ਦੀ ਹੋਏਗੀ ਅੰਦਾਜ਼ਨ?
ਉਹ ਅੰਦਾਜ਼ੇ ਨਾਲ ਵੇਖੋ ਪੰਜੀ ਦੇ ਤੀਹ ਦੇ ਪੰਜੀ ਦੇ ਵਿੱਚ ਤੇ ਆਇਆ ਸੀ ਨਾ।
ਅੱਛਾ, ਛੋਟੀ ਸੀ ਉਹ।
ਹਾਂ, ਛੋਟੀ, ਹਾਂਜੀ।
ਠੀਕ ਆ। ਤੇ ਹੁਣ ਤੁਹਾਡਾ ਜਿਹੜਾ ਇਹ ਨੁਕਸਾਨ ਹੋਇਆ, ਤੁਸੀਂ ਇਸ ਦੇ ਬ- ਬਾਰੇ ਕੋਈ ਲਾਗੋਂ ਕੈਮਰੇ ਵੇਖੇ, ਪੁਲਿਸ ਨੂੰ ਕੋਈ ਇਤਲਾਹ ਕੀਤੀ ਆ?
ਹਾਂਜੀ, ਕੀਤੀ ਪੁਲਿਸ ਨੂੰ ਇਤਲਾਹ।
ਹਾਂਜੀ।
ਉਹਨਾਂ ਕੈਮਰੇ ਵੇਖਿਆ ਪਰ ਕੈਮਰਿਆਂ ਦੇ ਉੱਤੇ ਕੁਝ ਨਜ਼ਰ ਨਹੀਂ ਆ ਰਿਹਾ।
ਪੁਲਿਸ ਨੇ? ਅੱਛਾ, ਪੁਲਿਸ ਨੇ ਕੀ ਭਰੋਸਾ ਦਵਾਇਆ?
ਹਾਂਜੀ। ਉਹਨਾਂ ਨੇ ਕਿਹਾ ਵੀ ਚਲੋ ਜੇ ਕ- ਕੋਈ ਗੱਲ ਬਣੂਗੀ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ, ਤੇ ਕੋਈ ਤੁਹਾਨੂੰ ਕਿਸੇ ਤੇ ਸ਼ੱਕ, ਮੈਂ ਵੀ ਸ਼ੱਕ ਤੇ ਵੇਖੋ ਹੁਣ ਇਦਾਂ ਜਿੰਨਾ ਚਿਰ ਕਿ ਕੋਈ ਪ੍ਰੂਫ ਨਹੀਂ ਉਹਨਾਂ ਚਿਰ ਆਪਾਂ ਕਿਸੇ ਤੇ ਸ਼ੱਕ ਕਰ ਨਹੀਂ ਸਕਦੇ।
ਪਰ ਤੁਹਾਡਾ ਕਿਸੇ ਤੇ ਸ਼ੱਕ ਜਾਂਦਾ ਹੋਵੇ ਕੋਈ ਵੀ ਤੁਹਾਡੇ ਕੋਲ ਕੋਈ ਮੱਝ ਵੇਖਣ ਆਇਆ ਹੋਵੇ ਜਾਂ ਤੁਸੀਂ ਉੱਥੇ ਕੋਈ ਓਪਰਾ ਬੰਦਾ ਫਿਰਦਾ ਤੁਰਦਾ ਮੱਝਾਂ ਲਾ ਕੇ ਵੇਖਿਆ ਹੋਵੇ?
ਨਹੀਂ, ਏਦਾਂ ਤੇ ਹੁਣ ਦੁਨੀਆ ਆਮ ਲੰਘਦੀ ਸੀ ਲਾਗੋਂ ਦੀ, ਤੇ ਉਦਾਂ ਨਾ ਅਜੇ ਤੱਕ ਇਹ ਵੇਚਣੇ ਲਾਈ ਨਹੀਂ। ਮੈਂ ਕਿਹਾ ਪੂਰੀ ਤਿਆਰ ਹੋਊਗੀ ਜਾਂ ਸੂਗੀ ਫਿਰ ਵੇਚਣੀ, ਅਜੇ ਤੇ ਮੈਂ ਨਾ ਹੀ ਨਹੀਂ ਲਿਆ ਇਹਦਾ ਵੇਚਣ ਦਾ। ਤੇ ਏਦਾਂ ਸ਼ੱਕ ਕਰਨਾ ਤੇ ਫਿਰ ਉਹਦਾ ਕਿਸੇ ਤੇ ਸ਼ੱਕ ਕਰ ਲਈਏ ਉਹ ਵੀ ਠੀਕ ਨਹੀਂ।
ਫਤਿਹਗੜ੍ਹ ਚੂੜੀਆਂ ਦੀ ਪੁਲਿਸ ਨੇ ਇੱਕ ਦਿਨ ਚੋਰ ਫੜੇ ਸੀਗੇ।
ਹਾਂਜੀ।
ਤੇ ਉਹਨਾਂ ਇਹ ਵੀ ਗੱਲ ਕਹੀ ਸੀ ਜੇ ਕਿਸੇ ਥਾਣੇ ਵਾਲਿਆਂ ਨੂੰ, ਪੁਲਿਸ ਨੂੰ ਕੋਈ ਇਹ ਲੜਾਉ- ਲੜਦੇ ਨੇ ਤੇ ਉਹ ਬੰਦੇ ਸਾਡੇ ਕੋਲ ਜਿਹੜੇ ਆ ਉਹ ਖੜ ਸਕਦੇ ਆ। ਪਰ ਉਹਨਾਂ ਨੂੰ ਹੁਣ ਜੇਲ੍ਹ ਦੇ ਵਿੱਚ ਉਹਨਾਂ ਨੇ ਭੇਜ ਦਿੱਤਾ ਸੀਗਾ, ਫਤਿਹਗੜ੍ਹ ਚੂੜੀਆਂ ਦੀ ਜਿਹੜੀ ਪੁਲਿਸ ਸੀਗੀ।
ਹਾਂਜੀ।
ਪਿੱਛੇ ਦੋਸਤੋ, ਪਿੱਛੇ ਜੇ ਦੋ ਸਾਲ ਪਹਿਲਾਂ ਵੀ ਪਿੰਡ ਛਿੱਤ ਤੋਂ ਵੀ ਦੋ ਮੱਝਾਂ ਚੋਰੀ ਹੋਈਆਂ ਸਨ। ਇਹ ਵੀਰ ਵੀ ਰਾਖੀ ਸੁੱਤਾ ਸੀ ਜੀ, ਇਹ ਵੀਰ ਵੀ ਰਾਖੀ ਸੁੱਤਾ ਸੀ, ਰਾਖੀ ਕਰਦੇ ਦੇ ਕੋਲੋਂ ਮੱਝ ਚੋਰੀ ਹੋ ਗਈਆਂ ਨੇ ਦੋ। ਉਸ ਪਿੰਡ ਛਿੱਤ ਦੇ ਵਿੱਚ ਵੀ ਦੋ ਰਖਵਾਲੇ ਸੁੱਤੇ ਸਨ, ਉਹਨਾਂ ਕੋਲੋਂ ਵੀ ਰਖਵਾਲਿਆਂ ਦੇ ਕੋਲ ਹੁੰਦਿਆਂ ਹੋਇਆਂ ਮੱਝਾਂ ਜਿਹੜੀਆਂ ਉਹ ਚੋਰੀ ਹੋ ਜਾਂਦੀਆਂ ਨੇ। ਚੋਰਾਂ ਨੇ ਇਸ ਵੇਲੇ ਬੜੇ ਹੌਸਲੇ ਬੁਲੰਦ ਹੋਏ ਆ, ਕੋਈ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਆ, ਖਤਰਾ ਨਹੀਂ ਆ, ਸਰਕਾਰ ਦਾ ਕੋਈ ਡਰ ਨਹੀਂ ਆ, ਪੁਲਿਸ ਦਾ ਕੋਈ ਡਰ ਨਹੀਂ ਆ। ਇਸ ਸਬੰਧ ਦੇ ਵਿੱਚ ਇਹਨਾਂ ਨੇ ਪੁਲਿਸ ਨੂੰ ਇਤਲਾਹ ਕੀਤੀ ਆ। ਪੁਲਿਸ ਨੇ ਤੁਸੀਂ ਸੁਣ ਹੀ ਲਿਆ ਕਿ ਜੋ ਪੁਲਿਸ ਨੇ ਇਹਨਾਂ ਨੂੰ ਭਰੋਸਾ ਦਵਾਇਆ।
ਤੇ ਉਹਨਾਂ ਚਲੋ ਕੈਮਰੇ ਵੇਖੇ ਆ, ਪਰ ਕੈਮਰਿਆਂ 'ਤੇ ਨਹੀਂ ਕੁਝ ਵੀ ਆਇਆ। ਕੈਮਰੇ ਉਹਨਾਂ ਵੇਖੇ ਸਾਰੇ ਸਾਹਮਣੇ ਪਿੰਡ ਤੋਂ ਲਾ ਕੇ ਇੱਧਰ ਸਾਡੇ ਪਿੰਡ ਵਾਲੇ ਸ- ਸਿਆਲਕੇ ਤੱਕ।
ਤੁਹਾਡੇ ਕੋਲ ਹੁਣ ਕੋਈ ਪਸ਼ੂ ਹੋਰ ਹੈਗਾ ਜਿਹੜਾ ਦੁੱਧ ਵਾਸਤੇ ਤੁਹਾਡਾ ਕੋਈ ਚੱਲਦਾ ਹੋਵੇ ਚਾਹ ਪਾਣੀ ਦਾ?
ਨਹੀਂ, ਅਜੇ ਕੋਈ ਨਹੀਂ ਹੈਗਾ। ਰਾਤੀ ਇੱਕ ਵੈੜ ਸੀ, ਉਹ ਕੋ ਰੱਬ ਦਾ ਭਾਣਾ ਕਿਸਮਤ 'ਚ ਫਰਕ ਸੀ, ਉਹ ਰਾਤੀ ਅਟੈਕ ਹੋ ਕੇ ਸੱਤ ਕੁ ਵਜੇ ਮਿੰਟ ਹੀ ਨਹੀਂ ਲੱਗਾ ਮਰ ਗਈ।
ਅੱਛਾ, ਪਹਿਲਾਂ ਉਹ ਵੈੜ ਮਰ ਗਈ?
ਹਾਂਜੀ।
ਦੁੱਧ ਦਿੰਦੀ ਸੀ?
ਦੁੱਧ ਦਿੰਦੀ ਸੀ ਦੋਵੇਂ ਟਾਈਮ, ਉਹਦੇ ਨਾਲ ਸਰਕਲ ਚੱਲਦਾ ਸੀ ਘਰ ਦਾ ਵੀ, ਤੇ ਚਲੋ ਥੋੜਾ ਬਹੁਤਾ ਦੁੱਧ ਵੇਚ ਦਈਦਾ।
ਤੇ ਰਾਤ ਹੀ ਮੱਝ ਚੋਰੀ ਹੋ ਗਈ ਆ।
ਹਾਂਜੀ, ਰਾਤ ਨੂੰ ਮੱਝ ਚੋਰੀ ਹੋ ਗਈ।